ਹੋਰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ।
ਠੀਕ ਹੀ ਚਾਹੀਦਾ, ਵਧੀਆ।
ਹਾਂ, ਅੱਜ ਕਿਸ ਟੌਪਿਕ ਤੇ ਗੱਲ ਆ ਆਪਣੀ?
ਅੱਜ ਵੀਰੇ ਟੌਪਿਕ ਆਪਣਾ ਹੈਗਾ ਬਜ਼ੁਰਗਾਂ ਬਾਰੇ, ਆਪਣੇ ਮੇਰੇ ਦਾਦੇ ਲਾ ਲਓ ਜਿਹੜੇ ਆਪਣੇ ਇਸ ਟਾਈਮ ਘਰਾਂ ਦੇ ਵਿੱਚ ਬੈਠੇ ਨੇ। ਅੱਜ ਆਪਣਾ ਟੌਪਿਕ ਉਹਨਾਂ ਬਾਰੇ ਹੈਗਾ। ਤੇ ਹੁਣ ਦੇਖੋ ਠੰਡ ਦਾ ਟਾਈਮ ਆ ਨਾ, ਠੰਡ ਦੇਖੋ ਸੂਰਜ ਵੀ ਨਹੀਂ ਨਿਕਲ ਰਿਹਾ ਹੈਗਾ ਹਨਾ। ਤੇ ਵੀ ਜਿਹੜੇ ਆਪਣੇ ਬਜ਼ੁਰਗ ਨੇਗੇ, ਆਪਣੇ ਤਾਂ ਆਪਣੇ ਘਰੇ ਬੈਠੇ ਨੇਗੇ, ਤੇ ਕਈ ਮੈਂ ਦੇਖਿਆ ਹੈਗਾ ਵੀ ਕਈ ਨੂੰਹਾਂ ਤੇ ਮੁੰਡੇ ਨੇ ਜਿਹੜੇ ਕਿਸੇ ਵਜ੍ਹਾ ਕਾਰਨ ਲਾ ਲਓ ਰੋਟੀ ਨਹੀਂ ਦਿੰਦੇ ਹੈਗੇ ਉਹਨਾਂ ਨੂੰ, ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਵੀ ਕਈ ਕੱਢ ਰਹੇ ਨੇ, ਕਈਆਂ ਨੂੰ ਕੱਢਿਆ ਪਿਆ ਹੈਗਾ। ਕਈ ਵਿਚਾਰੇ ਅਨਾਥ ਆਸ਼ਰਮਾਂ ਦੇ ਵਿੱਚ ਬੈਠੇ ਨੇਗੇ, ਤੁਸੀਂ ਦੇਖਿਆ ਹੈਗਾ। ਤੇ ਕਈ ਵਿਚਾਰੇ ਸੜਕਾਂ ਦੇ ਉੱਤੇ ਰੋਲ ਰਹੇ ਨੇਗੇ, ਕੋਈ ਪੁਲਾਂ ਥੱਲੇ ਰਾਤ ਗੁਜ਼ਾਰ ਰਿਹਾ। ਮਤਲਬ ਜਿੱਥੇ ਵੀ ਤੁਹਾਨੂੰ ਆਪਾਂ ਆਮ ਸੜਕਾਂ 'ਤੇ ਜਾਂਦੇ ਹਾਂ, ਘੁੰਮਣ ਜਾਂਦੇ ਹਾਂ ਜਾਂ ਬਾਹਰ ਜਾਂਦੇ ਹਾਂ, ਆਪਾਂ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਆਪਾਂ ਦੇਖਿਆ ਵੀ ਬਜ਼ੁਰਗ ਨੇ ਵਿਚਾਰੇ, ਉਹਨਾਂ ਦੇ ਕੱਪੜੇ ਨੇ ਉਹ ਤੁਸੀਂ ਦੇਖਿਓ ਵੀ ਚਿੱਟਿਆਂ ਤੋਂ ਕਾਲੇ ਹੋਏ ਪਏ ਨੇ ਮੈਲ ਦੇ ਨਾਲ ਹਨਾ। ਕੋਈ ਮੰਗ ਕੇ ਗੁਜ਼ਾਰਾ ਕਰ ਰਿਹਾ ਹੈਗਾ ਵੀ ਹਲੇ ਕਿਵੇਂ ਜਿਵੇਂ ਵੀ ਹੋ ਰਿਹਾ ਉਹਨਾਂ ਦਾ ਗੁਜ਼ਾਰਾ ਚਲਾ ਰਹੇ ਨੇ ਵਿਚਾਰੇ ਆਪਦਾ ਆਪਦਾ ਉਹ। ਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਗਾ ਵੀ ਦੇਖੋ ਮਾਂ ਬਾਪ ਆਪਾਂ ਨੂੰ ਜੰਮਦੇ ਨੇ, ਪਾਲਦੇ ਨੇਗੇ, ਜਿੰਨੀ ਕੁ ਉਹਨਾਂ ਦੀ ਸਮਰੱਥਾ ਉਹ ਪੜ੍ਹਾਉਂਦੇ ਵੀ ਨੇ ਆਪਾਂ ਨੂੰ। ਉਹਨਾਂ ਦੀ ਕੀ ਆਸ ਹੁੰਦੀ ਹੈਗੀ ਵੀ ਹਾਂ ਹਾਂ ਵੀ ਸਾਡੇ ਬੱਚੇ ਨੇ ਜਿਹੜੇ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣਨ।
ਹਾਂਜੀ ਹਾਂਜੀ।
ਹੋਰ ਤਾਂ ਕੁਛ ਉਹ ਮੰਗਦੇ ਨੇ, ਇੱਕ ਰੋਟੀ ਮੰਗਦੇ ਨੇ ਖਾਣ ਵਾਸਤੇ ਉਹ।
ਹਾਂਜੀ ਹਾਂਜੀ।
ਤੇ ਕੀ ਹੁੰਦਾ ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਹੈਗਾ ਜਾਂ ਕੁੜੀ ਦਾ ਵਿਆਹ ਹੋ ਜਾਂਦਾ ਹੈਗਾ, ਜਦੋਂ ਮੁੰਡੇ ਦੇ ਘਰੇ ਨੂੰਹ ਬਣ ਕੇ ਆਉਂਦੀ ਹੈਗੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੇ ਮੁੰਡਾ ਆਪਦੇ ਮਾਂ ਬਾਪ ਨੂੰ ਚੰਗਾ ਨਹੀਂ ਸਮਝਦਾ ਹੈਗਾ ਤਾਂ ਕੁੜੀ ਦੀ ਰਿਸਪੋਂਸੀਬਿਲਿਟੀ ਇਹ ਹੈ ਵੀ ਇਹ ਆਪਣੇ ਮਾਂ ਬਾਪ ਨੇ। ਕਿਉਂਕਿ ਦੇਖ ਜਿਹੜੇ ਪੇਕੇ ਘਰ ਨੇ ਉਹ ਵੀ ਕੁੜੀ ਦੇ ਮਾਂ ਬਾਪ ਹੁੰਦੇ ਨੇ, ਜਿਹੜਾ ਸਹੁਰਾ ਘਰ ਹੈਗਾ ਉਹ ਵੀ ਕੁੜੀ ਦਾ ਮਾਂ ਬਾਪ ਹੁੰਦਾ, ਇਕੱਲੀ ਕੁੜੀ ਦੇ ਨਹੀਂ ਹੁੰਦਾ, ਮੁੰਡੇ ਦੇ ਵੀ ਹੁੰਦੇ ਨੇਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਹੁੰਦਾ ਗਾ, ਇਹ ਮੈਂ ਸਾਰਿਆਂ ਨੂੰ ਵੀ ਨਹੀਂ ਕਹਿ ਰਿਹਾ ਵੀ ਸਾਰੇ ਘਰਾਂ ਦੇ ਵਿੱਚ ਇਹੀ ਹੁੰਦਾ ਗਾ, ਮਤਲਬ ਮੰਨ ਕੇ ਚੱਲੋ ਵੀ 100 ਦੇ ਵਿੱਚੋਂ 70% ਇਹੀ ਕੰਡੀਸ਼ਨਾਂ ਚੱਲ ਰਹੀਆਂ ਨੇਗੀਆਂ।
ਹਾਂਜੀ ਹਾਂਜੀ।
ਜਾਂ ਤਾਂ ਮੁੰਡਾ ਗਾ ਉਹ ਆਪਦੇ ਮਾਂ ਬਾਪ ਨੂੰ ਘਰੋਂ ਕੱਢ ਦਿੰਦਾ ਗਾ ਵੀ ਮੈਨੂੰ ਰੋਟੀ ਦੇਣੀ ਪੈ ਰਹੀ ਆ, ਜਾਂ ਉਹ ਕਈ ਵਾਰੀ ਕੀ ਹੁੰਦਾ ਗਾ ਵਿਚਾਰੇ ਆਪਣੇ ਮਾਂ ਬਾਪ ਨੇਗੇ ਉਹ ਬਿਮਾਰ ਹੁੰਦੇ ਨੇ, ਉਹਨਾਂ ਨੂੰ ਦਵਾਈ ਨਹੀਂ ਦਵਾਉਂਦੇ ਹੈਗੇ ਵੀ ਸਾਨੂੰ ਸਾਂਭਣੇ ਪੈਣਗੇ।
ਹਾਂਜੀ ਹਾਂਜੀ।
ਕਈ ਵਿਚਾਰੇ ਪੈਰਾਲਾਈਜ਼ ਹੁੰਦੇ ਨੇ ਕਿ ਵੀ ਸਾਨੂੰ ਚੱਕ ਧਰ ਕਰਨੀ ਪਊਗੀ। ਤੇ ਕਈ ਨੂੰਹਾਂ ਅਜਿਹੀਆਂ ਹੁੰਦੀਆਂ ਨੇ ਕਿ ਵੀ ਸਾਨੂੰ ਰੋਟੀ ਪਾਣੀ ਦੇਣਾ ਪਊਗਾ, ਵੀ ਇਸ ਤੋਂ ਬੈਟਰ ਇਹੀ ਹੈ ਵੀ ਸਾਨੂੰ ਵੱਧ ਤੋਂ ਵੱਧ ਆਂਢ ਗੁਆਂਢ ਵਾਲੇ ਚਾਰ ਗਾਲਾਂ ਕੱਢ ਲੈਣਗੇ, ਇਹਨਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ ਕੀ ਹੁੰਦਾ, ਉਹ ਤਾਂ ਘਰੋਂ ਨਿਕਲ ਜਾਂਦੇ ਨੇਗੇ। ਫਿਰ ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ, ਆਪਾਂ ਨੂੰ ਘਰੋਂ ਕੋਈ ਕੱਢਦੇ ਹੈ ਨਾ, ਆਪਾਂ ਨੂੰ ਕੌਣ ਰੋਟੀ ਦੇ ਦੂ ਫਰੀ ਦੇ ਵਿੱਚ? ਫਰੀ 'ਚ ਕੁਛ ਵੀ ਨਹੀਂ ਮਿਲਦਾ ਹੈਗਾ।
ਹਾਂਜੀ ਬਾਈ ਜੀ।
ਫਿਰ ਫਰੀ ਦੇ ਵਿੱਚ ਇੱਕ ਧੱਕੇ ਨਹੀਂ ਮਿਲਦੇ ਹੈਗੇ, ਉਹ ਜਿੰਨੇ ਮਰਜ਼ੀ ਤੁਸੀਂ ਖਾਈ ਚੱਲੋ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਈ ਗੱਲ ਸਰਕਾਰ ਦੀ। ਤੁਸੀਂ ਸੋਚਦੇ ਹੋਵੋਗੇ ਹਰੇਕ ਗੱਲ ਸਰਕਾਰ 'ਤੇ ਪਾ ਦਿੰਦਾ, ਕਿਉਂਕਿ ਸਰਕਾਰ ਕੋਲ ਇਹਦਾ ਹੱਲ ਹੈ। ਸਰਕਾਰ ਨੂੰ ਇਹ ਕਾਨੂੰਨ ਲਾਗੂ ਕਰਨਾ ਚਾਹੀਦਾ ਵੀ ਜਿਹੜਾ ਵੀ ਮਾਂ ਬਾਪ ਆਪਦੇ ਸੋਰੀ ਜਿਹੜਾ ਵੀ ਚਾਹੇ ਪੁੱਤ ਆ ਚਾਹੇ ਉਹ ਨੂੰਹ ਹੈਗੀ, ਆਪਦੇ ਮਾਂ ਬਾਪ ਨੂੰ ਘਰੋਂ ਕੱਢ ਰਿਹਾ ਹੈਗਾ, ਸਭ ਤੋਂ ਪਹਿਲਾਂ ਤਾਂ ਉਹ ਜਿਹੜੇ ਘਰ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਨੂੰਹ ਰਹਿ ਰਹੀ ਹੈ, ਚਾਹੇ ਉਹ ਮੁੰਡਾ ਰਹਿ ਰਿਹਾ ਹੈਗਾ, ਉਹਨਾਂ ਦੀ ਜਿੰਨੇ ਵੀ ਪ੍ਰੋਪਰਟੀ ਹੈਗੀ, ਚਾਹੇ ਘਰ ਆ ਕੋਈ, ਚਾਹੇ ਕੋਈ ਜ਼ਮੀਨ ਹੈਗੀ, ਵੀ ਜੇ ਉਹਨਾਂ ਨੇ ਆਪਦੇ ਮਾਂ ਬਾਪ ਨੂੰ ਘਰੋਂ ਬਾਹਰ ਕੱਢਤਾ ਤਾਂ ਪੁਲਿਸ ਆਵੇ, ਉਹਨਾਂ ਦੇ ਵੀ ਡਾਂਗ ਫੇਰੇ ਜਿਹੜੀ, ਚਾਹੇ ਨੂੰਹ ਹੈਗੀ, ਚਾਹੇ ਉਹ ਪੁੱਤ ਹੈਗਾ, ਉਹਨਾਂ ਨੂੰ ਵੀ ਘਰ ਤੋਂ ਬਾਹਰ ਕੱਢੇ ਤੇ ਜਿਹੜਾ ਉਹ ਘਰ ਹੈਗਾ, ਜਾਂ ਤਾਂ ਉਹ ਕਿਸੇ ਗਰੀਬ ਪਰਿਵਾਰ ਨੂੰ ਦਿੱਤਾ ਜਾਵੇ ਜਿਹਨੂੰ ਲੋੜ ਹੈਗੀ, ਜਾਂ ਉਹਨੂੰ ਲੌਕ ਲਾਇਆ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਆ ਗਈ ਆਪਣੀ ਮੁੰਡਿਆਂ ਦੀ, ਠੀਕ ਹੈ। ਮੁੰਡਿਆਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਵੀ ਸਾਨੂੰ ਜੰਮਿਆ ਗਾ, ਪਾਲਿਆ ਗਾ, ਹੈ ਨਾ, ਪੜ੍ਹਾਇਆ ਗਾ। ਕਈ ਕੀ ਕਰਦੇ ਨੇਗੇ, ਨੌਕਰੀ ਲੱਗ ਜਾਂਦੇ ਨੇਗੇ, ਉਸ ਤੋਂ ਬਾਅਦ ਹੁੰਦਾ ਵੀ ਅਸੀਂ ਆਪਦਾ ਕੰਮ ਕੱਢ ਲਿਆ, ਸਾਨੂੰ ਕੀ ਲੋੜ ਆ ਹੁਣ ਮਾਂ ਬਾਪ ਦੀ, ਠੀਕ ਹੈ। ਮੈਂ ਤਾਂ ਇੱਕ ਚੀਜ਼ ਸਮਝ ਨਹੀਂ ਆਉਂਦੀ ਕਿ ਠੀਕ ਹੈ, ਮੇਰੇ ਮਾਂ ਬਾਪ ਘਰੇ ਬੈਠੇ ਨੇਗੇ, ਚਲੋ ਅਸੀਂ ਖੇਤ ਬੈਠੇ ਹੈਗੇ ਦੋਨੇ ਭਰਾ, ਵੀ ਦੇਖੋ ਜੇ ਮੇਰੇ ਮਾਂ ਬਾਪ ਇੱਕ ਦਿਨ ਕਿਸੇ ਪਾਸੇ ਚਲੇ ਜਾਣ ਤਾਂ ਸਾਡਾ ਜੀਅ ਨਹੀਂ ਲੱਗਦਾ ਹੈਗਾ, ਘਰ ਸਾਡਾ ਸੁੰਨਾ ਸੁੰਨਾ ਹੁੰਦਾ, ਘਰ ਵੱਢ ਵੱਢ ਕੇ ਖਾਂਦਾ ਹੈਗਾ। ਪਰ ਮੈਂ ਉਹਨਾਂ ਲੋਕਾਂ ਦੇ ਹੈਰਾਨ ਆ ਵੀ ਜਿਹੜੇ ਸਦਾ ਲਈ ਘਰੋਂ ਬਾਹਰ ਕੱਢ ਦਿੰਦੇ ਨੇਗੇ, ਉਹ ਕਿਵੇਂ ਗੁਜ਼ਾਰਾ ਕਰਦੇ ਨੇਗੇ।
ਹਾਂਜੀ।
ਠੀਕ ਹੈ। ਸਭ ਤੋਂ ਵੱਧ ਰੋਲ ਇਸ ਕੰਮ ਦੇ ਵਿੱਚ ਕੁੜੀਆਂ ਦਾ ਹੈਗਾ ਜੀ। ਬੇਸ਼ੱਕ ਮੇਰੀਆਂ ਭੈਣਾਂ ਕੋਈ ਵੀ ਵੀਡੀਓ ਦੇਖ ਰਹੀ ਹੈ ਨਾ, ਉਹਨੂੰ ਗੁੱਸਾ ਲੱਗੇ, ਪਰ ਮੈਂ ਸੱਚੀ ਗੱਲ ਕਹਿ ਰਿਹਾ ਹੈਗਾ। ਜਦੋਂ ਉਹ ਵਿਆਹ ਕੇ ਸਹੁਰੇ ਘਰ ਜਾਂਦੀ ਹੈਗੀ, ਜਿਹੜੇ ਉਹਦੇ ਆਪਦੇ ਮਾਂ ਬਾਪ ਨੇ, ਉਹ ਤਾਂ ਮਾਂ ਬਾਪ ਨੇਗੇ। ਜਿਹੜੇ ਸਹੁਰੇ ਘਰ ਆ ਜਾਂਦੀ ਹੈਗੀ, ਫਿਰ ਉਹੀ ਮਾਂ ਬਾਪ, ਮੁੰਡੇ ਵਾਲੇ ਮਾਂ ਬਾਪ ਉਹਨੂੰ ਬੁਰੇ ਲੱਗਣ ਲੱਗ ਜਾਂਦੇ ਨੇ। ਇਹ ਸਾਰੀਆਂ ਭੈਣਾਂ ਵਾਸਤੇ ਨਹੀਂ ਕਹਿ ਰਿਹਾ ਮੈਂ, ਫੇਰ ਦੁਬਾਰਾ ਕਹਿ ਰਿਹਾ ਵੀ ਕੁਛ ਕੁ ਨੇਗੀਆਂ ਕੁੜੀਆਂ, ਕੁਛ ਕੁ ਵਿਚਾਰੀਆਂ ਇਹੋ ਜਿਹੀਆਂ ਕੁੜੀਆਂ ਨੇਗੀਆਂ ਵੀ ਜਿਹੜੀਆਂ ਆਪਦੇ ਮਾਂ ਬਾਪਾਂ ਤੋਂ ਵੀ ਵੱਧ ਕੇ ਕਰਦੀਆਂ ਨੇ, ਤੇ ਕੁਛ ਕੁ ਇਹੋ ਜਿਹੀਆਂ ਨੇਗੀਆਂ ਵੀ ਉਹਨਾਂ ਨੂੰ ਵੀ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਵੀ ਕੋਈ ਕੁੱਟ ਰਹੀ ਹੈ, ਕੋਈ ਵਾਲ ਫੜ ਕੇ ਘੜੀਸ ਰਹੀ ਹੈ, ਬਹੁਤ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਵੀ ਮੈਂ ਉਹਨਾਂ ਭੈਣਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਇਹੀ ਕੁਛ ਤੁਹਾਡੇ ਘਰੇ ਹੁੰਦਾ ਹੈਗਾ ਜਾਂ ਤੁਹਾਡੀ ਭਰਜਾਈ ਕਰਦੀ ਹੈਗੀ, ਫਿਰ ਉਦੋਂ ਤੁਸੀਂ ਕਿਉਂ ਦੁੱਖ ਮੰਨਦੇ ਹੋ ਬਈ? ਕਿਉਂਕਿ ਜੇ ਮੁੰਡੇ ਦੇ ਮਾਂ ਬਾਪ ਨੂੰ ਤੁਸੀਂ ਨਹੀਂ ਰੱਖ ਸਕਦੀਆਂ ਹੈਗੀਆਂ, ਤੁਸੀਂ ਪਹਿਲਾਂ ਹੀ ਗੱਲ ਖੋਲ੍ਹੋ ਵਿਆਹ ਤੋਂ ਪਹਿਲਾਂ ਵੀ ਮੈਂ ਤਾਂ ਬਈ ਅਲੱਗ ਰਹੂੰਗੀ। ਇੱਕ ਗੱਲ ਹੋਰ ਵੀ ਦੇਖੋ, ਜਿਹੜੇ ਨਵੇਂ ਵਿਆਹ ਹੋ ਰਹੇ ਨੇ, ਉਹਦੇ ਵਿੱਚ ਕੁੜੀ ਪਹਿਲਾਂ ਗੱਲ ਕਰ ਲੇ ਮੁੰਡੇ ਨਾਲ ਵੀ ਮੈਂ ਤਾਂ ਬਈ ਅਲੱਗ ਰਹੂੰਗੀ, ਠੀਕ ਹੈ। ਉਸ ਤੋਂ ਬਾਅਦ ਮੁੰਡੇ ਦੀ ਗੱਲ, ਮੁੰਡੇ ਦੀ ਮਰਜ਼ੀ ਆ ਵਿਆਹ ਕਰਵਾਉਣਾ ਜਾਂ ਨਾ ਕਰਵਾਉਣਾ, ਉਹ ਮੁੰਡੇ ਦੀ ਮਰਜ਼ੀ ਹੈਗੀ, ਠੀਕ ਹੈ ਜੀ। ਤੇ ਜਿਹੜੇ ਆਪਣੇ ਬਜ਼ੁਰਗ ਨੇ, ਉਹ ਆਪਣੇ ਘਰ ਦਾ ਗਹਿਣਾ ਹੁੰਦੇ ਨੇਗੇ, ਠੀਕ ਹੈ। ਆਪਾਂ ਕਿਤੇ ਮਰਜ਼ੀ ਚਲੇ ਜਾਈਏ, ਆਪਾਂ ਨੂੰ ਹੁੰਦਾ ਵੀ ਹਾਂ ਆਪਣੇ ਘਰੇ ਬਜ਼ੁਰਗ ਬੈਠੇ ਨੇ, ਹੈ ਨਾ, ਰਾਖੀ ਵੀ ਕਰਦੇ ਨੇ ਵਿਚਾਰੇ, ਉਹ ਕੁਛ ਲੈਂਦੇ ਤਾਂ ਹੈ ਨਹੀਂਗੇ, ਬਾਕੀ ਆਪਾਂ ਨੂੰ ਅਸੀਸਾਂ ਦਿੰਦੇ ਨੇਗੇ। ਤੇ ਦੂਜੀ ਗੱਲ ਇਹ ਹੈ ਕਿ ਵੀ ਦੇਖੋ, ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਗਰੀਬ ਪਰਿਵਾਰ ਨੇਗੇ, ਜਾਂ ਆਪਾਂ ਨੂੰ ਕਿਸੇ ਪਾਸੇ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਵੀ ਜੇ ਕੋਈ ਸੱਸ ਜਾਂ, ਸੌਰੀ, ਮੁੰਡਾ ਜਾਂ ਨੂੰਹ ਆਪਣੇ ਬਜ਼ੁਰਗਾਂ ਨੂੰ ਜਾਂ ਉਹਨਾਂ ਦੇ ਆਪਣੇ ਮਾਂ ਬਾਪ ਨੂੰ ਬਾਹਰ ਕੱਢ ਰਹੇ ਨੇ, ਤਾਂ ਜਿਹੜੇ ਉੱਥੇ ਵੀ ਮੁਹੱਲੇ ਵਾਲੇ ਬੈਠੇ ਨੇਗੇ, ਇਹ ਉਹਨਾਂ ਦੀ ਇੱਕ ਯੂਨਿਟੀ ਹੋਣੀ ਚਾਹੀਦੀ ਹੈ ਕਿ 5-10 ਮੁੰਡੇ ਦੀ ਯੂਨਿਟੀ ਹੋਣੀ ਚਾਹੀਦੀ ਹੈ ਵੀ ਜੇ ਕੋਈ ਇਹੋ ਜਿਹਾ ਕਦਮ ਚੱਕ ਵੀ ਰਿਹਾ ਤਾਂ ਸਭ ਤੋਂ ਪਹਿਲਾਂ ਤਾਂ ਉਸੇ ਮੁੰਡੇ ਤੇ ਕੁੜੀ ਨੂੰ ਘਰੋਂ ਬਾਹਰ ਕੱਢਣ ਵੀ ਹਾਂ ਵੀ ਤੂੰ ਵੀ ਚੱਲ ਨਾਲ ਇਹਨਾਂ ਦੇ। ਤੇ ਜਿਹੜੀ ਰਹਿ ਗਈ ਉਹਨਾਂ ਦੀ ਜਾਇਦਾਦ ਆ, ਉਹ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਜਾਂ ਤਾਂ ਲੌਕ ਲਾਇਆ ਜਾਵੇ ਜਾਂ ਕਿਸੇ ਗਰੀਬ ਪਰਿਵਾਰ ਦੇ ਵਿੱਚ ਵੰਡੀ ਜਾਵੇ। ਤੇ ਬਾਕੀ ਕੋਈ ਗਲਤੀ ਹੋਈ ਤਾਂ ਮੈਂ ਮਾਫੀ ਦੇ ਚਾਹੁੰਦਾ। ਧੰਨਵਾਦ।
Thank you ਅਵਤਾਰ ਵੀਰੇ।